ਕਿਸਾਨੀ ਮੋਰਚਾ ਫੇਰ ਚੱਲ ਪਿਆ, ਉੱਥੇ ਰੌਲਾ ਸਿਰਫ ਇਹੀ ਰਹਿ ਗਿਆ, ਕੌਣ ਗਿਆ, ਕੌਣ ਨਹੀਂ ਗਿਆ, ਕਿੱਥੇ ਕਿਹਨੇ ਜਾਣਾ ਸੀ, ਕਿਹਨੇ ਨਹੀਂ ਜਾਣਾ, ਗਲਤ ਕਿਹੜਾ, ਸਹੀ ਕਿਹੜਾ। ਪਰ ਤੁਸੀਂ ਇਹ ਦੇਖੋ, ਜਰਮਨ ਤੋਂ ਚੱਲ ਕੇ ਇੱਥੇ ਲੋਕ ਪਹੁੰਚ ਗਏ, ਰਾਜਸਥਾਨ ਤੋਂ ਲੋਕ ਇੱਥੇ ਪਹੁੰਚੇ ਨੇ, ਹਿਮਾਚਲ ਤੋਂ ਚੱਲ ਕੇ ਲੋਕ ਇੱਥੇ ਪਹੁੰਚੇ ਨੇ। ਜਿੰਨੇ ਪੰਜਾਬ ਦੇ ਤੁਰੇ ਫਿਰਦੇ ਨੇ, ਉਦੋਂ ਵੱਧ ਹਰਿਆਣਾ ਵੀ ਤੁਰਿਆ ਫਿਰਦਾ, ਤੇ ਅਸੀਂ ਇੱਥੇ ਰਹਿ ਗਏ ਇਕੱਲੇ ਲੜਨ ਜੋਗੇ। ਅੱਜ ਮੈਂ ਤੁਹਾਨੂੰ ਦੱਸੂ ਵੀ ਹਰਿਆਣੇ ਵਾਲੇ ਕਿਉਂ ਪਹੁੰਚੇ ਨੇ ਇੱਥੇ, ਰਾਜਸਥਾਨੀ ਕਿਉਂ ਪਹੁੰਚ ਗਏ ਇੱਥੇ, ਹਿਮਾਚਲੀ ਕਿਉਂ ਪਹੁੰਚ ਗਏ, ਤੇ ਉੱਥੋਂ ਜਿਹੜਾ ਪਹੁੰਚਿਆ ਮੁੰਡਾ ਜਰਮਨ ਤੋਂ, ਉਹਨੂੰ ਕਿਵੇਂ ਪਤਾ ਲੱਗ ਗਿਆ ਵੀ ਜਾਣਾ ਕਿੰਨੀ ਤਰੀਕ ਨੂੰ, ਕਿੱਥੇ ਜਾਣਾ। ਆ ਜਾ ਲਿਆ ਮੇਰਾ ਵੀਰ ਖਿੱਚ ਕੇ। ਕਿਸਾਨੀ ਅੰਦੋਲਨ ਦੇ ਇਸ ਜੰਗ ਦੇ ਵਿੱਚ ਸ਼ੰਭੂ ਬੈਰੀਅਰ ਤੇ ਆਪਾਂ ਖੜੇ ਆ, ਰਾਤ ਦੇ 6:45 ਹੋ ਚੁੱਕੇ ਆ। ਪੰਜਾਬ ਦੇ ਵਿੱਚੋਂ ਬਹੁਤੀ ਗਿਣਤੀ ਦੇ ਵਿੱਚ ਜਿਹੜੇ ਜਾਂ ਆਗੂ ਜਾਂ ਲੋਕ ਨਹੀਂ ਆ ਰਹੇ, ਜਿਹੜੇ ਕਹਿ ਰਹੇ ਨੇ ਕਿ ਅਸੀਂ ਉੱਥੇ ਕੀ ਕਰਨਾ ਜਾਂ ਸੱਦਿਆਂ ਦੀਆਂ ਗੱਲਾਂ ਹੋ ਰਹੀਆਂ ਨੇ ਉੱਥੇ। ਤੁਸੀਂ ਪਹਿਲਾਂ ਇੱਕ ਇੰਟਰਵਿਊ ਦੇਖੀ ਸੀ ਜਿਹੜੀ ਹਿਮਾਚਲ ਤੋਂ ਆਏ ਵੀਰ ਨੇ ਕੀਤੀ ਸੀ, ਤੇ ਇਹ ਆਪਣੇ ਨਾਲ ਭਰਾ ਰਾਜਸਥਾਨ ਤੋਂ ਆਏ ਨੇ, ਇਹਨਾਂ ਦਾ ਵੀ ਆਪਾਂ ਸਵਾਗਤ ਕਰਾਂਗੇ ਇੱਥੇ ਪਹੁੰਚਿਆ, ਕਿਉਂਕਿ ਜਦੋਂ ਐਮਐਫਸੀ ਦੀ ਗੱਲ ਆ ਜਿਹੜੀ ਇੱਥੇ ਚੱਲਣੀ, ਐਮਐਸਪੀ ਦੀ ਗੱਲ ਆ, ਜਦੋਂ ਉਹ ਲਾਗੂ ਹੋਊਗੀ, ਉਹ ਇਹ ਨਹੀਂ ਵੀ ਇਕੱਲੇ ਪੰਜਾਬ ਲਈ ਹੋਊਗੀ, ਉਹ ਪੂਰੇ ਇੰਡੀਆ ਦੇ ਕਿਸਾਨਾਂ ਦੇ ਲਈ ਹੋਣੀ ਆ। ਜਿਹੜੀ ਇਹ ਮੰਗ ਆ ਜਿਹੜੀ ਕੀਤੀ ਜਾ ਰਹੀ ਆ। ਆਪਣਾ ਨਾਮ ਦੱਸ ਦਿਓ ਜੀ।
ਸੰਤਵੀਰ ਸਿੰਘ ਮੋਹਨਪੁਰਾ ਗ੍ਰਾਮੀਣ ਕਿਸਾਨ ਮਜ਼ਦੂਰ ਸਮਿਤੀ ਜੀਕੇਐਸ ਦਾ ਮੈਂ ਜਨਰਲ ਸੈਕਟਰੀ ਹਾਂ ਜੀ, ਰਾਜਸਥਾਨ।
ਜੀ। ਜੀ, ਕਿਹੜਾ ਜ਼ਿਲ੍ਹਾ ਰਾਜਸਥਾਨ ਚ ਆਪਣਾ ਜੀ?
ਗੰਗਾਨਗਰ।
ਗੰਗਾਨਗਰ। ਕੀ ਕਹੋਗੇ ਇਸ ਅੰਦੋਲਨ ਦੇ ਬਾਰੇ?
ਦੇਖੋ ਜੀ, ਇਹ ਜਿਹੜੀਆਂ ਮੰਗਾਂ ਹੈ ਨਾ, ਇਹਦੇ ਵਿੱਚੋਂ ਦੋ ਹਿੱਸੇ ਆ ਮੰਗਾਂ ਦੇ।
ਜੀ।
ਇੱਕ ਹਿੱਸਾ ਤਾਂ ਉਹ ਹੈ ਜਿਹੜਾ ਪ੍ਰਧਾਨ ਮੰਤਰੀ ਨੇ ਕਮਿਟ ਕੀਤਾ ਹੈ, ਕਮਿਟਮੈਂਟ ਹੈ ਖੁਦ ਮੰਨਿਆ।
ਜੀ ਜੀ,
ਭੂਮੀ ਅਧਿਗ੍ਰਹਿਣ ਬਿੱਲ ਉਹਨੇ ਖੁਦ ਤੋੜਿਆ, ਐਮਐਸਪੀ ਦੀ ਮੰਗ ਉਹਨੇ ਖੁਦ ਮੰਨੀ, ਬਿਜਲੀ ਸੋਧ ਦੀ ਮੰਗ ਪਿਛਲੇ ਐਸਕੇਐਮ ਦੇ ਅੰਦੋਲਨ ਚ ਉਹਨੇ ਖੁਦ ਮੰਨੀ। ਤਾਂ ਪਹਿਲੀਆਂ ਗੱਲ ਤਾਂ ਇਹ ਵੀ ਜਿਹੜੀਆਂ ਮੰਗਾਂ ਉਹਨੇ ਕਮਿਟਮੈਂਟ ਕੀਤੀ, ਉਸ ਤੋਂ ਸਰਕਾਰ ਮੁੱਕਰ ਰਹੀ ਹੈ ਔਰ ਚੁਣਾਵਾਂ ਦੇ ਸਿਰ ਤੇ ਚੁਣਾਵ ਹੋਣ ਤੋਂ ਬਾਵਜੂਦ ਮੁੱਕਰ ਰਹੀ ਹੈ।
ਜੀ।
ਦੂਜਾ ਇੱਕ ਹਿੱਸਾ ਉਹ ਹੈ ਜਿਹੜਾ ਮਗਰਲੇ ਅੰਦੋਲਨ ਦੇ ਵਿੱਚ ਕੁਝ ਮੰਗਾਂ ਪੈਦਾ ਹੋਈਆਂ, ਜਿਹੜੀਆਂ ਕਿ ਲਖੀਮਪੁਰ ਖੀਰੀ ਦਾ ਨਿਆਂ ਹੈ ਕੁਝ ਮੁਕੱਦਮੇ ਵਾਪਸ ਲੈਣੇ ਆ ਜਿਹੜੇ ਸਾਡੇ ਸ਼ਹੀਦ ਹੋ ਗਏ ਆ ਕਿਸਾਨ, ਉਹਨਾਂ ਦੇ ਮੁਆਵਜ਼ੇ ਦੀ ਮੰਗ ਹੈ ਤਾਂ ਇਹਨਾਂ ਚੋਂ ਇੱਕ ਵੀ ਮੰਗ ਤੇ ਅਜੇ ਤੱਕ ਸਰਕਾਰ ਪਿਛਲੀਆਂ 4 ਮੀਟਿੰਗਾਂ ਦੇ ਵਿੱਚ ਅਸਹਿਮਤੀ ਨਹੀਂ ਦਰਸਾ ਸਕੀ ਇੱਕ ਵੀ ਮੰਗ ਨੂੰ ਗਲਤ ਸਾਬਤ ਨਹੀਂ ਕਰ ਸਕੀ।
ਜੀ, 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 ਜੀ। ਜੀ, ਜੀ।
ਮੰਗਣ ਵੇਲੇ ਜ਼ਰੂਰ ਕਹਿੰਦੀ ਹੈ, ਮੰਨਣ ਵੇਲੇ ਗੱਲਾਂ ਕੋਈ ਇੱਧਰ ਉੱਧਰ ਨੂੰ ਤਿਲਕਦੀ ਹੈ ਪਰ ਨਾ ਅਸਹਿਮਤੀ ਜਤਾ ਸਕੀ ਹੈ ਤੇ ਨਾ ਹੀ ਸਾਡੀਆਂ ਮੰਗਾਂ ਨੂੰ ਨਜਾਇਜ਼ ਠਹਿਰਾ ਸਕੀ।
ਜੀ ਜੀ, ਜੀ ਜੀ।
ਇਸ ਕਰਕੇ ਅਸੀਂ ਸਰਕਾਰ ਨੂੰ ਅਜੇ ਤੱਕ ਜਿਹੜਾ ਗੱਲਬਾਤ ਦਾ ਰਸਤਾ ਖੁੱਲ੍ਹਾ ਹੈ ਅੱਜ ਮੈਂ ਵੀ ਮੀਟਿੰਗ ਜਾਣਾ ਸੀ, ਕੁਝ ਤਬੀਅਤ ਠੀਕ ਨਹੀਂ ਸੀ ਸਾਡੇ ਸਾਥੀ ਗਏ ਹੋਏ ਹੈ ਅਜੇ ਤੱਕ ਰਸਤਾ ਜਿਹੜਾ ਗੱਲਬਾਤ ਦਾ ਖੁੱਲ੍ਹਾ ਰੱਖਿਆ ਉਹ ਇਹ ਹੀ ਹੈ ਵੀ ਸਾਡਾ ਇਸ ਬਾਰਡਰ ਨੂੰ ਤੋੜਨਾ ਕੋਈ ਸ਼ੌਕ ਨਹੀਂ ਹੈ ਸਾਡੀ ਪ੍ਰਾਥਮਿਕਤਾ ਬਾਰਡਰ ਤੋੜਨਾ ਨਹੀਂ ਹੈ, ਨਾਕਾ ਤੋੜਨਾ ਨਹੀਂ ਹੈ।
ਜੀ, ਜੀ ਜੀ, ਜੀ। ਜੀ, ਜੀ।
ਸਾਡੀ ਪ੍ਰਾਥਮਿਕਤਾ ਇਹ ਹੈ ਵੀ ਸਾਡੀਆਂ ਮੰਗਾਂ ਨੂੰ ਮੰਨ ਲਿਆ ਜਾਵੇ।
ਜੇ ਸਾਡੀਆਂ ਮੰਗਾਂ ਨੂੰ ਨਹੀਂ ਮੰਨਿਆ ਜਾਂਦਾ ਤਾਂ ਫਿਰ ਆਵਾਜ਼ ਅਸੀਂ ਜਾ ਕੇ ਦਿੱਲੀ ਸੁਣਾਉਣੀ ਹੈ, ਤੇ ਦਿੱਲੀ ਜਾਣ ਤੋਂ ਇੱਕ ਲੋਕਤਾਂਤਰਿਕ ਦੇਸ਼ ਦੇ ਵਿੱਚ ਇੱਕ ਭਾਰਤ ਦੇ ਨਾਗਰਿਕ ਨੂੰ ਜਿਹੜਾ ਅੰਨ ਪੈਦਾ ਕਰਦਾ ਹੈ, ਉਹਨੂੰ ਜੇ ਰਸਤੇ ਤੇ ਰੋਕਿਆ ਜਾਂਦਾ ਹੈ, ਕਿਸ ਗੱਲੋਂ ਰੋਕਿਆ ਜਾਂਦਾ ਹੈ ਵੀ ਤੂੰ ਆ ਕੇ ਆਪਦੀ ਆਵਾਜ਼ ਇੱਥੇ ਨਾ ਚੱਕ, ਤਾਂ ਫਿਰ ਸਾਨੂੰ ਸਰਕਾਰ ਦੱਸ ਦੇਵੇ ਕਿੱਥੇ ਚੱਕੀਏ। ਫਿਰ ਸਾਨੂੰ ਜੇ ਕੋਈ ਬੈਰੀਕੇਡ ਰਾਹ ਚ ਆਉਂਦੇ ਆ, ਉਹ ਤੋੜ ਕੇ ਦਿੱਲੀ ਆਵਾਜ਼ ਚੱਕਣਾ ਸਾਡੀ ਮਜਬੂਰੀ ਬਣ ਜਾਣਾ, ਸਾਡਾ ਸ਼ੌਕ ਨਹੀਂ।
ਜੀ। ਹੁਣ ਜਿਹੜੀਆਂ ਮੀਟਿੰਗਾਂ ਹੋ ਰਹੀਆਂ ਨੇ ਸਰਕਾਰ ਦੇ ਨਾਲ, ਤੁਹਾਡੀ ਗੱਲਬਾਤ ਚੱਲਦੀ ਆ, ਕਿੰਨੀਆਂ ਕੁ ਮੰਗਾਂ ਤੇ ਉਹ ਸਹਿਮਤੀ ਜਤਾ ਰਹੀ ਆ ਜਾਂ ਬਿਲਕੁਲ ਹੀ ਇਨਕਾਰੀ ਹੋ ਰਹੇ ਆ ਮੀਟਿੰਗਾਂ ਦੇ ਵਿੱਚ?
ਦੇਖੋ, ਮੀਟਿੰਗਾਂ ਮੰਗਾਂ ਤੇ ਸਹਿਮਤੀ ਹੋਣਾ ਤੇ ਇੱਕ ਤਿਲਕਣਾ ਗੱਲ ਕਰਕੇ ਪਤਲੀ ਗਲੀ ਨਿਕਲਣਾ, ਇਹ ਦੋ ਅੱਡ ਅੱਡ ਗੱਲਾਂ ਹੈ।
ਜੀ।
ਪਹਿਲੀ ਗੱਲ ਤਾਂ ਇਹ ਹੈ ਕਿ ਪੰਜਾਬ ਸਰਕਾਰ ਦੇ ਜੋ ਉਹਦੇ ਰੋਲ ਨਿਭਾਉਣਾ ਚਾਹੀਦਾ ਸੀ, ਜੋ ਅੱਜ ਤੱਕ ਪੰਜਾਬ ਸਰਕਾਰ ਦੇ ਭਗਵੰਤ ਮਾਨ ਨੇ ਕਿਹਾ ਜੀ ਅਸੀਂ ਮੰਗਾਂ ਦੇ ਨਾਲ ਖੜੇ ਹਾਂ, ਕਿਸਾਨਾਂ ਦੀਆਂ ਮੰਗਾਂ ਦੇ ਔਰ ਕਿਸਾਨਾਂ ਦੇ।
ਜੀ,
ਅੱਜ ਦੇ ਹਾਲਾਤ ਇਹ ਹੈ ਵੀ ਇੰਟਰਨੈਟ ਬੰਦ ਕਰ ਦਿੱਤਾ ਗਿਆ। ਤੁਸੀਂ ਖੁਦ ਪੱਤਰਕਾਰ ਹੋ, ਤੁਹਾਨੂੰ ਪਤਾ ਹੈ ਕਿੱਥੇ ਜਾ ਕੇ ਰੇਂਜ ਆਉਂਦੀ, ਕਿੱਥੇ ਨਹੀਂ ਆਉਂਦੀ।
ਬਿਲਕੁਲ।
ਦੂਜਾ, ਨਾਕੇ ਤੇ ਆਉਣ ਤੋਂ ਰੋਕਿਆ ਜਾ ਰਿਹਾ, ਟਰੈਕਟਰ ਲਿਆਉਣ ਤੋਂ ਵੀ ਰੋਕਿਆ ਜਾ ਰਿਹਾ। ਜਗ੍ਹਾ ਜਗ੍ਹਾ ਪੁਲਿਸ ਕਈ ਘਰਾਂ ਦੇ ਜਿੱਥੇ ਸਾਡੇ ਕੋਈ ਆਉਣ ਵਾਲੀ ਸੰਗਤ ਹੈ ਉੱਥੇ ਵੀ ਨਾਕਿਆਂ ਤੇ ਲਾ ਰੱਖੀ ਹੈ।
ਜੀ।
ਹੁਣ ਆਪਾਂ ਗੱਲ ਕਰੀਏ ਮੰਗਾਂ ਦੀ ਵੀ ਸਹਿਮਤ ਹੋਏ ਜਾਂ ਐਸਐਮ, ਜਿਹੜੀ ਤੁਸੀਂ ਸਵਾਲ ਕੀਤਾ। ਦੇਖੋ, ਸਰਕਾਰ ਜਿਹੜੀ ਆ ਨਾ ਉਹ ਮੰਗਾਂ ਮੰਨ ਨਹੀਂ ਰਹੀ, ਮੰਗਾਂ ਨੂੰ ਲਮਕਾ ਰਹੀ ਹੈ, ਘੱਟੇ ਕੌਡੀਆਂ ਰਲਾ ਰਹੀ ਹੈ।
ਜੀ, ਜੀ, ਜੀ।
ਇਸ ਤੇ ਕਮੇਟੀ ਬਣਾ ਦਿਆਂਗੇ, ਇਸ ਤੇ ਚਰਚਾ ਕਰ ਲਾਂਗੇ, ਇਸ ਤੇ ਐਂ ਕਰ ਲਾਂਗੇ, ਇਹ ਏਡੀ ਛੇਤੀ ਨਹੀਂ ਗੱਲ ਹੁੰਦੀ। ਯਾਨੀ ਕਿ ਸਰਕਾਰ ਜਿਹੜੀ ਆ ਨਾ ਉਹ ਕਹਿੰਦੀ ਹੈ ਵੀ ਤੁਸੀਂ ਇੱਕ ਵਾਰੀ ਮਿੱਠੀ ਗੋਲੀ ਲੈ ਕੇ ਵਾਪਸ ਚਲੇ ਜਾਓ, ਅਸੀਂ ਚੁਣਾਵ ਲੜ ਲਈਏ, ਚੁਣਾਵ ਤੋਂ ਬਾਅਦ ਫਿਰ ਵੇਖਾਂਗੇ।
ਜੀ।
ਅਜੇ ਤੱਕ ਸਰਕਾਰ ਦੀ ਨੀਅਤ ਜਿਹੜੀ ਹੈ ਉਹ ਸਾਫ਼ ਨਹੀਂ ਹੈ।
ਜੀ।
ਜਦੋਂ ਵੀ ਨੀਅਤ ਸਾਫ਼ ਹੋ ਕੇ ਉਹ ਗੱਲ ਕਰੂਗੀ, ਚਾਹੇ ਅੱਜ ਹੀ ਕਰ ਲਈ, ਤੇ ਹੱਲ ਨਿਕਲੂਗਾ।
ਜੀ ਜੀ, ਜੀ। ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ, ਕਿਉਂਕਿ ਉਹਨਾਂ ਦੇ ਵਿੱਚ ਇੱਕ ਚਲੋ ਜੋਸ਼ ਜਜ਼ਬਾ ਵੀ ਹੁੰਦਾ, ਬਾਕੀ ਸਾਡੇ ਹੱਕਾਂ ਦੀ ਗੱਲ ਆ ਵੀ ਬੈਰੀਅਰ ਨੂੰ ਤੋੜਨਾ, ਉਹ ਅੱਗੇ ਲੰਘ ਜਾਈਏ, ਜਾਂ ਕਿਸ ਤਰੀਕੇ ਦਾ ਉਹਨਾਂ ਨੂੰ ਜਿਹੜਾ ਮੋਟੀਵੇਟ ਕਰਨਾ?
ਦੇਖੋ, ਨੌਜਵਾਨਾਂ ਨੂੰ ਮੈਂ ਦੋ ਗੱਲਾਂ ਕਹਿਣਾ ਚਾਹੂੰਗਾ।
ਜੀ।
ਪਹਿਲੀ ਗੱਲ ਤਾਂ ਮੈਂ ਨੌਜਵਾਨਾਂ ਨੂੰ ਇਹ ਗੱਲ ਕਹਿਣਾ ਚਾਹੂੰਗਾ ਵੀ ਤੁਹਾਡੇ ਜੋਸ਼ ਦੀ ਸਾਨੂੰ ਬੜੀ ਲੋੜ ਹੈ, ਲੇਕਿਨ ਜੋਸ਼ ਦੇ ਨਾਲ ਨਾਲ ਹੋਸ਼ ਵੀ ਹੋਣਾ ਚਾਹੀਦਾ।
ਬਿਲਕੁਲ।
ਜੇ ਕਾਰ ਦੇ ਵਿੱਚ ਪੈਟਰੋਲ ਹੈ ਨਾ ਤੇ ਕਾਰ ਦੇ ਰੇਡੀਏਟਰ 'ਚ ਪਾਣੀ ਵੀ ਹੈ।
ਜੀ, ਜੀ।
ਜੇ ਪੈਟਰੋਲ ਅੱਗ ਮਚਾਉਂਦਾ ਹੈ ਤੇ ਪਾਣੀ ਠੰਡਾ ਵੀ ਕਰਦਾ ਹੈ। ਸਾਡੇ ਕੋਲੇ ਇਹੋ ਜਿਹੇ ਬਜ਼ੁਰਗ ਵੀ ਹੈ ਜਿਹੜੇ ਕਾਰ ਦੇ ਸਾਡੇ ਰੇਡੀਏਟਰ ਦਾ ਕੰਮ ਕਰਦੇ ਹੈ, ਤੇ ਸਾਡੇ ਕੋਲੇ ਇਹੋ ਜਿਹੇ ਨੌਜਵਾਨ ਵੀ ਹੈ ਜਿਹੜੇ ਕਾਰ 'ਚ ਪੈਟਰੋਲ ਹੈ।
ਜੀ।
ਜੇ ਸਰਕਾਰ ਮੰਗਾਂ ਨਹੀਂ ਮੰਨਦੀ, ਸਾਨੂੰ ਅੱਗੇ ਜਾਣਾ ਪੈਂਦਾ। ਸਾਡੇ ਕਈ ਨੌਜਵਾਨ ਜ਼ਖਮੀ ਹੋਏ ਹੈ, ਇਸ ਮੋਰਚੇ 'ਚ ਹੀ ਹੋਏ ਹੈ। ਪਿਛਲੀਆਂ ਸ਼ਹੀਦੀਆਂ ਤਾਂ ਅੱਡ ਗੱਲ ਹੈ, ਐਸੇ ਮੋਰਚੇ 'ਚ ਇੱਕ ਸ਼ਹੀਦੀ ਹੋ ਚੁੱਕੀ ਹੈ, ਬਹੁਤ ਸਾਰੇ ਨੌਜਵਾਨ ਜ਼ਖਮੀ ਹੈ। ਸਰਕਾਰ ਬਰਬਰਤਾ ਤੇ ਉਤਰੀ ਹੋਈ ਹੈ। ਤੁਸੀਂ ਦੇਖਿਆ ਵੀ ਦੇਖ ਹੀ ਨਹੀਂ ਰਹੀ। ਮੰਨ ਲਓ ਜੋ ਜੋ ਉਹਨਾਂ ਨੇ ਸਰਕਾਰ ਨੇ ਰਬੜ ਦੀਆਂ ਗੋਲੀਆਂ ਹੋਰ ਜੋ ਜੋ ਚਲਾਇਆ, ਮੈਂ ਨੌਜਵਾਨਾਂ ਨੂੰ ਇੱਕ ਬੇਨਤੀ ਕਰੂੰਗਾ, ਵੇਖੋ ਜੇ ਸਰਕਾਰ ਨਹੀਂ ਮੰਨਦੀ ਆਪਾਂ ਨੂੰ ਅੱਗੇ ਜਾਣਾ ਪੈਣਾ, ਇਹ ਤਾਂ ਠੀਕ ਹੈ। ਆਪਾਂ ਦਿੱਲੀ ਜਾ ਕੇ ਆਪਦੀ ਗੱਲ ਸੁਣਾਉਣੀ, ਜਿੱਥੇ ਗੱਲ ਸੁਣਦਾ ਹੋਵੇ ਕੋਈ ਜਾਂ ਜਿੱਥੇ ਸਾਡੀ ਗੱਲ ਦਾ ਵਜਨ ਹੈ, ਸੁਣਾਉਣੀ ਤਾਂ ਉੱਥੇ ਹੀ ਹੈ ਨਾ।
ਬਿਲਕੁਲ।
ਤਾਂ ਇਸ ਕਰਕੇ ਸੁਣਾਉਣਾ ਜਾਣਾ ਤਾਂ ਆਪਾਂ ਨੂੰ ਪੈਣਾ।
ਜੀ ਜੀ।
ਜੇ ਆਪਾਂ ਨੂੰ ਜਾਣਾ ਪੈਂਦਾ, ਸਰਕਾਰ ਨਹੀਂ ਮੰਨਦੀ, ਤਾਂ ਨੌਜਵਾਨ ਨੂੰ ਇੱਕ ਗੱਲ ਦਾ ਖਿਆਲ ਰੱਖਿਓ, ਜੋ ਹੁੱਲੜਬਾਜੀ ਤੇ ਲੀਡਰਲੈਸ ਹੋਏ ਮੋਰਚੇ ਕਦੇ ਜਿੱਤਦੇ ਨਹੀਂ।
ਜੀ, ਜੀ, ਜੀ ਜੀ
ਨਾ ਹੁੱਲੜਬਾਜੀ ਦੇ ਮੋਰਚੇ ਜਿੱਤਦੇ ਕਦੇ, ਨਾ ਲੀਡਰਲੈਸ ਹੋ ਕੇ ਮੋਰਚਾ ਕਦੇ ਜਿੱਤਿਆ ਜਾਂਦਾ।
ਜੀ।
ਫੌਜਾਂ ਲੜਦੀਆਂ, ਪਰ ਫੌਜਾਂ ਦਾ ਕਮਾਂਡਰ ਜਿਹੜਾ ਹੈ ਨਾ, ਉਹਦੇ ਅਧੀਨ ਹੋ ਕੇ ਲੜਦੀਆਂ। ਜੇ ਸਾਨੂੰ ਜਾਣਾ ਪੈਂਦਾ, ਇਹ ਨਾ ਹੋਵੇ ਵੀ ਅਸੀਂ ਹਜ਼ਾਰਾਂ ਦੀ ਗਿਣਤੀ ਵਿੱਚ ਚੱਕ ਲਓ ਚੱਕ ਲਓ ਚੱਕ ਲਓ ਚੱਕ ਲਓ, ਬੰਬ ਆਏ, ਚਲੋ ਚਲੋ ਪੁੱਠੇ ਪੁੱਠੇ ਫਿਰ ਚੱਕ ਲਓ। ਜੇ ਸਾਨੂੰ ਜਾਣਾ ਪੈਂਦਾ ਤਾਂ ਸਾਨੂੰ ਤਕਨੀਕ ਨਾਲ ਜਾਣਾ ਪੈਣਾ ਤਕਨੀਕ ਦੇ ਵਿੱਚ ਨੁਕਸਾਨ ਘੱਟ ਹੁੰਦਾ ਹੈ ਔਰ ਫਾਇਦਾ ਜ਼ਿਆਦਾ ਹੁੰਦਾ।
ਜੀ। ਜੀ।
ਤਾਂ ਮੈਂ ਨੌਜਵਾਨਾਂ ਨੂੰ ਬੇਨਤੀ ਕਰੂੰਗਾ, ਜੇ ਕਿਤੇ ਇਹੋ ਜਿਹੀ ਸਥਿਤੀ ਆਉਂਦੀ ਹੈ, ਮੈਨੂੰ ਲੱਗਦਾ ਸਰਕਾਰ ਮੰਨ ਜੂਗੀ, ਸਾਡੀ ਮੀਟਿੰਗ ਸਫਲ ਹੋਊਗੀ। ਅਸੀਂ ਨਹੀਂ ਕਹਿੰਦੇ ਵੀ ਸਰਕਾਰ ਨਹੀਂ ਮੰਨੂਗੀ, ਸਰਕਾਰ ਸਾਡੀ ਚੁਣੀ ਹੋਈ ਹੈ, ਸਰਕਾਰ ਮੰਨੂਗੀ। ਜੇ ਕਿਤੇ ਸਰਕਾਰ ਬੇਸ਼ਰਮੀ ਤੇ ਉਤਰ ਆਉਂਦੀ ਹੈ, ਸਾਨੂੰ ਅੱਖੋਂ ਪਰੋਖੇ ਕਰ ਦਿੰਦੀ ਹੈ ਬਿਲਕੁਲ ਹੀ, ਜਾਂ ਇਹ ਮੰਨ ਲੈਂਦੀ ਹੈ ਵੀ ਇਹ ਤਾਂ ਭਾਰਤ ਦੇ ਨਾਗਰਿਕ ਹੀ ਹੈ ਨਹੀਂ, ਸਾਡੀ ਵੋਟ ਦੀ ਜਾਂ ਸਾਡੀ ਨਾਗਰਿਕਤਾ ਦੀ ਕੋਈ ਕੀਮਤ ਹੀ ਨਹੀਂ ਮੰਨਦੀ, ਤੇ ਸਾਨੂੰ ਆਪਦੀ ਆਵਾਜ਼ ਸੁਣਾਉਣ ਵਾਸਤੇ ਦਿੱਲੀ ਜਾਣਾ ਪੈਂਦਾ ਹੈ। ਇਹੋ ਜਿਹਾ ਸਮਾਂ ਆ ਜਾਂਦਾ ਹੈ, ਜਿਵੇਂ ਕਿ ਪਿਛਲੇ 3 ਦਿਨ ਪਹਿਲਾਂ ਅਸੀਂ ਜਾਣ ਦੀ ਤਿਆਰੀ ਕੀਤੀ ਹੈ, ਜਦੋਂ ਸਰਕਾਰ ਨੇ ਕਿਹਾ ਨਾ ਜਾਓ ਗੱਲਬਾਤ ਕਰ ਲਓ, ਤਾਂ ਫੇਰ ਜਦੋਂ ਆ ਜਾਂਦਾ ਤੇ ਜਦੋਂ ਤੁਹਾਨੂੰ ਅਪੀਲ ਕੀਤੀ ਜਾਵੇ ਉਦੋਂ ਫਿਰ ਆਪਾਂ ਤਕਨੀਕ ਨਾਲ ਕੰਮ ਕਰਨਾ ਹੈ, ਆਪਾਂ ਹੁੱਲੜਬਾਜੀ ਨਾਲ ਕੰਮ ਨਹੀਂ ਕਰਨਾ। ਤਕਨੀਕ ਨਾਲ ਆਪਣਾ ਨੁਕਸਾਨ ਘੱਟ ਹੋਊਗਾ ਤੇ ਪ੍ਰਾਪਤੀ ਜ਼ਿਆਦਾ ਹੋਊਗੀ।
ਇੱਕ ਲਾਸਟ ਸਵਾਲ ਹੈ ਜੀ ਜਿਹੜਾ ਮੇਰਾ ਜਾਂਦਾ ਜਾਂਦਾ ਮੈਂ ਤੁਹਾਨੂੰ ਕਰ ਦੇਵਾਂ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਨੂੰ ਲੈ ਕੇ ਮਤਭੇਦ ਹੋ ਗਏ। ਮਤਭੇਦ ਤੋਂ ਬਾਅਦ ਜਿਹੜੀ ਆਮ ਪਬਲਿਕ ਆ ਜਿਹੜੀ ਆਉਣਾ ਜ਼ਰੂਰ ਚਾਹੁੰਦੀ ਆ, ਪਰ ਉਹ ਕਿਤੇ ਨਾ ਕਿਤੇ ਇਸ ਗੱਲੋਂ ਹੀ ਆ ਵੀ ਜੇ ਸਾਡੇ ਕਿਤੇ ਆਗੂ ਕਹਿਣ ਜਾਈਏ ਨਾ ਜਾਈਏ, ਜਿਹੜੀ ਆਮ ਪਬਲਿਕ ਆ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਦੇਖੋ, ਦੋ ਗੱਲਾਂ ਇਹਦੇ 'ਚ ਮੈਂ ਤੁਹਾਨੂੰ ਫਿਰ ਕਹੂੰਗਾ। ਇੱਕ ਤਾਂ ਜਿਹੜੇ ਸਾਡੇ ਲੀਡਰ ਪਿੱਛੇ ਬੈਠੇ ਆ, ਜਿਹੜੇ ਕਿਸੇ ਕਾਰਨ ਅਜੇ ਤੱਕ ਨਹੀਂ ਆਏ, ਉਹਨਾਂ 'ਚੋਂ ਮੈਂ ਤੁਹਾਨੂੰ ਇੱਥੇ ਨਾਂ ਲੈਣਾ ਉਚਿਤ ਨਹੀਂ ਸਮਝੂੰਗਾ, ਪਰ ਬਹੁਤ ਹੀ ਵੱਡੇ ਲੀਡਰ, ਬਹੁਤ ਹੀ ਵੱਡੇ ਲੀਡਰ ਜਿਨ੍ਹਾਂ ਦੀ ਐਸਕੇਐਮ ਦੇ ਵਿੱਚ ਬਹੁਤ ਵੱਡੀ ਗਿਣਤੀ ਸੀ, ਤੁਸੀਂ ਹਿਸਾਬ ਲਾ ਸਕਦੇ ਹੋ, ਉਹਨਾਂ ਨਾਲ ਮੇਰੀ ਖੁਦ ਦੀ ਗੱਲ ਹੋਈ ਹੈ। ਹਰਿਆਣੇ ਦੇ ਇੱਕ ਵੱਡੇ ਲੀਡਰ ਨਾਲ ਵੀ ਗੱਲ ਹੋਈ ਹੈ, ਪੰਜਾਬ ਦੇ ਇੱਕ ਵੱਡੇ ਲੀਡਰ ਨਾਲ ਵੀ ਗੱਲ ਹੋਈ ਹੈ। ਉਹਨਾਂ ਦੀ ਅੱਜ ਮੀਟਿੰਗ ਸੀ। ਮੇਰਾ ਜਦ ਤੱਕ ਸੂਚਨਾ ਸਾਨੂੰ ਇੱਥੇ ਨੈਟ ਨਹੀਂ ਚੱਲਦਾ ਤੇ ਅੱਜ ਗੱਲ ਵੀ ਨਹੀਂ ਹੋ ਸਕੀ ਵੀ ਕੋਈ ਵਧੀਆ ਜਿਹਾ ਸਾਨੂੰ ਸੁਨੇਹਾ ਮਿਲਣ ਦੀ ਉਮੀਦ ਵੀ ਹੋਈ ਹੈ। ਪਰ ਜਿਹੜੀ ਗੱਲ ਤੁਸੀਂ ਕਹਿੰਦੇ ਵੀ ਜਨਤਾ ਕੀ ਕਰੇ, ਲੋਕ ਕੀ ਕਰਨ ਤੇ ਲੀਡਰ ਕੀ ਕਰਨ ਜਿਹੜੇ ਅੱਜ ਤੱਕ ਨਹੀਂ ਆਏ, ਤਾਂ ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਵੀ ਸਾਨੂੰ ਇਹ ਨਹੀਂ ਵੇਖਣਾ ਚਾਹੀਦਾ ਵੀ ਕੌਣ ਜਥੇਬੰਦੀ ਲੜ ਰਹੀ ਹੈ। ਅਸੀਂ ਨਹੀਂ ਇਹ ਵੇਖਿਆ ਕੌਣ ਜਥੇਬੰਦੀ ਲੜ ਰਹੀ ਹੈ, ਕਿਹੜਾ ਮੋਰਚਾ ਲੜ ਰਿਹਾ ਹੈ, ਕਿਹੜਾ ਫੋਰਮ ਲੜ ਰਿਹਾ ਹੈ। ਨਹੀਂ, ਅਸੀਂ ਇਹ ਵੇਖਣਾ ਮੁੱਦੇ ਸਹੀ ਹੈ ਜਾਂ ਗਲਤ, ਮੰਗਾਂ ਸਹੀ ਹੈ ਜਾਂ ਗਲਤ। ਜੇ ਮੁੱਦੇ ਉਚਿਤ ਹੈ, ਜੇ ਮੰਗਾਂ ਸਹੀ ਹੈ, ਜਾਇਜ਼ ਹੈ, ਤਾਂ ਫਿਰ ਅਸੀਂ ਦੋ ਤਰੀਕੇ ਨਾਲ ਆ ਸਕਦੇ ਹਾਂ। ਨੰਬਰ 1, ਅਸੀਂ ਹਿੱਸਾ ਬਣ ਜਾਈਏ ਆ ਕੇ ਇਸ ਮੋਰਚੇ ਦਾ, ਜਿਸ ਤਰ੍ਹਾਂ ਅਸੀਂ ਬਣੇ ਹੋਏ ਹਾਂ। ਦੂਜਾ, ਅਸੀਂ ਜੇ ਹਿੱਸਾ ਨਹੀਂ ਕਿਸੇ ਕਾਰਨ ਬਣ ਸਕਦੇ ਤਾਂ ਅਸੀਂ ਤਾਲਮੇਲ ਵਿੱਚ ਆ ਸਕਦੇ ਹਾਂ। ਪਿਛਲੀ ਵਾਰੀ ਉਗਰਾਹਾਂ ਸਾਹਿਬ ਤੇ ਪੰਧੇਰ ਸਾਹਿਬ ਵੀ ਦੋਨੇ ਤਾਲਮੇਲ ਦੇ ਵਿੱਚ SKM ਦੇ ਵਿੱਚ ਲੜੇ ਹੈ। ਤਾਂ ਸਾਡੇ ਕੋਲੇ ਜੇ ਅਸੀਂ ਲੜਨਾ ਹੈ, ਸੰਘਰਸ਼ ਕਰਨਾ ਹੈ ਤੇ ਮੋਰਚੇ ਦਾ ਹਿੱਸਾ ਬਣਨਾ ਹੈ, ਤਾਂ ਸਾਡੇ ਕੋਲੇ ਦੋ ਤਰੀਕੇ, ਅਸੀਂ ਤਾਲਮੇਲ 'ਚ ਵੀ ਬਣ ਸਕਦੇ ਹਾਂ। ਤਾਂ ਕੋਈ ਮੈਨੂੰ ਉਮੀਦ ਵੀ ਹੈ ਵੀ ਕੋਈ ਵੀ ਜਥੇਬੰਦੀ, ਕੋਈ ਵੀ ਕਿਸਾਨ ਕਿਸੇ ਵੀ ਰਾਜ ਦਾ ਪਿੱਛੇ ਨਹੀਂ ਰਹਿੰਦਾ। ਕਿਉਂ? ਕਿਉਂਕਿ MSP ਦਾ ਜਿਹੜਾ ਮੁੱਦਾ ਹੈ, MSP ਦਾ ਮੁੱਦਾ ਬਹੁਤ ਗੰਭੀਰ ਹੈ। ਤੇ ਮੈਂ ਪੰਜਾਬ ਦੇ ਕਿਸਾਨਾਂ ਨੂੰ ਦੱਸ ਦਿਆਂ, ਜੇ ਤੁਸੀਂ ਮੈਨੂੰ ਆਗਿਆ ਦਿਓ ਤਾਂ।
ਜੀ ਜੀ।
MSP ਕੋਈ ਇਹ ਨਾ ਸੋਚੇ ਵੀ ਸਾਨੂੰ ਤਾਂ ਕਣਕ ਝੋਨੇ ਤੇ ਮਿਲੀ ਜਾਂਦੀ ਹੈ। ਹਾਲਾਂਕਿ ਪੰਜਾਬ ਆਗੂ ਹੋ ਕੇ ਲੜ ਰਿਹਾ ਪਰ ਮੈਂ ਇੱਕ ਜਾਣਕਾਰੀ ਦੇਣੀ ਚਾਹੁੰਦਾ ਵੀ ਸਾਡੀ ਸਰੋਂ ਅੱਜ ਤੋਂ 4 ਸਾਲ ਪਹਿਲਾਂ 100 ਕੁਆਂਟਲ ਇੱਕ ਕਿਸਾਨ ਦੀ ਖਰੀਦੀ ਜਾਂਦੀ ਸੀ ਰਾਜਸਥਾਨ ਦੇ ਵਿੱਚ।
ਜੀ, ਜੀ ਜੀ ਜੀ।
ਹਰ ਸਾਲ ਉਹ ਘਟਾਉਂਦੇ ਘਟਾਉਂਦੇ 100 ਤੋਂ 70 ਕੁਆਂਟਲ ਲਏ ਆਏ, ਉਦੋਂ ਅਗਲੇ ਸਾਲ 50 ਕੁਆਂਟਲ ਲਏ ਆਏ। 50 ਕੁਆਂਟਲ ਲਿਆ ਕੇ ਪਹਿਲਾਂ ਪਰ ਕਿਸਾਨ ਦੀ 50 ਕੁਆਂਟਲ ਸੀ, ਮਤਲਬ ਮੇਰੀ 50 ਕੁਆਂਟਲ, ਜੇ ਮੇਰਾ ਬੱਚਾ ਬਾਲਿਗ ਉਹਦਾ ਅੱਡ ਖਾਤਾ ਉਹਦੀ 50 ਕੁਆਂਟਲ, ਮੇਰੇ ਬਾਪ ਦੀ 50 ਕੁਆਂਟਲ। ਲੇਕਿਨ ਇਸ ਪਿਛਲੇ ਸਾਲ ਇਹਨਾਂ ਨੇ ਕੀ ਕੀਤਾ, ਇੱਕ ਜਨ ਆਧਾਰ ਕਾਰਡ ਲਾਗੂ ਕੀਤਾ ਜਿਹੜਾ ਇੱਕ ਚੁੱਲ੍ਹੇ ਤੇ ਇੱਕ ਪਰਿਵਾਰ ਦਾ ਬਣਾਇਆ, ਤੇ ਇਹ ਕਹਿਤਾ ਵੀ ਇੱਕ ਪਰਿਵਾਰ ਦੀ ਹੀ 50 ਕੁਆਂਟਲ ਲਈ ਜਾਊਗੀ। ਔਰ ਫਿਰ ਕੀ ਕੀਤਾ ਐਤਕੀ ਵਾਰ ਵੀ 40 ਕੁਆਂਟਲ ਲਈ ਜਾਊਗੀ, ਔਰ ਫਿਰ ਕਰਤਾ 25 ਕੁਆਂਟਲ ਲਈ ਜਾਊਗੀ। ਔਰ 25 ਕੁਆਂਟਲ ਜਦੋਂ ਵੇਚਣ ਗਏ ਤਾਂ ਕਹਤਾ ਜੀ ਇਹਦੀ ਕੁਆਲਿਟੀ ਜਿਹੜੀ ਚੰਗੀ ਨਹੀਂ ਹੈ, ਉਹਨੂੰ ਵਾਪਸ ਲੈ ਜਾਓ। ਜਦੋਂ ਕਿ ਨਿਊਨਤਮ ਸਮਰਥਨ ਮੁੱਲ ਹੈ, ਘੱਟੋ ਘੱਟ ਮਿਨੀਮਮ ਸਪੋਰਟ ਪ੍ਰਾਈਸ, ਉਹਨੂੰ ਵੀ ਕਹਿੰਦੇ ਜੀ ਵਾਪਸ ਲੈ ਜਾਓ, ਇਹਦੀ ਕੁਆਲਿਟੀ ਨਹੀਂ ਸਹੀ ਨਹੀਂ ਹੈ। ਇਸ ਵਾਰ ਪੰਜਾਬ ਨੇ ਤਾਂ ਪਿਛਲੀ ਵਾਰ ਜਵਾਬ ਦੇਤਾ, ਲਾਗੂ ਨਹੀਂ ਕੀਤਾ ਜਿਹੜਾ ਆਨਲਾਈਨ ਕਣਕ ਦੀ ਇਹਨਾਂ ਨੇ ਖਰੀਦ ਦੀ ਗੱਲ ਸੀ ਹਰਿਆਣੇ ਨੇ ਤੇ ਪੰਜਾਬ ਨੇ, ਰਾਜਸਥਾਨ 'ਚ ਇਹਨਾਂ ਨੇ ਲਾਗੂ ਕਰਤਾ। ਔਰ ਰਾਜਸਥਾਨ 'ਚ ਐਤਕੀ ਆਨਲਾਈਨ ਖਰੀਦ ਕਣਕ ਦੀ ਕਰਾਈ ਜਾ ਰਹੀ ਹੈ 5.5 ਕਨਾਲ ਦੇ ਕਿੱਲੇ ਮੁਤਾਬਕ। ਪਿਛਲੇ ਸਾਲ ਇਹਨਾਂ ਨੇ ਕਿਹਾ ਸੀ 12 ਕੁਇੰਟਲ ਲਵਾਂਗੇ, ਇਸ ਸਾਲ ਕਿਹਾ ਜੀ 11 ਕੁਇੰਟਲ ਲਵਾਂਗੇ। ਸਾਵੀਂ ਸਰੋਂ ਵਾਲੀ ਗੱਲ ਕਣਕ ਦੀ ਹੋਣੀ ਹੈ ਤੇ ਸਾਵੀਂ ਇੱਥੇ ਝੋਨੇ ਤੇ ਕਣਕ ਜਾਂ ਪੰਜਾਬ ਹਰਿਆਣੇ 'ਚ ਵੀ ਹੋਣੀ ਹੈ।
ਜੀ।
ਤੁਹਾਡਾ ਹਰ ਸਾਲ ਜਿਹੜਾ ਕੋਟਾ ਉਹ ਘਟਾਇਆ ਜਾਣਾ ਹੈ।
ਜੀ।
FCI ਨੂੰ ਇਹ ਕਹਿੰਦੇ ਸਾਡਾ ਸਫੇਦ ਹਾਥੀ ਹੈ, ਬੰਦ ਕਰਨਾ ਹੈ, ਪ੍ਰਾਈਵੇਟ ਹੱਥਾਂ ਦੇ ਹੱਥ ਖਰੀਦ ਜਾਣੀ ਹੈ, ਆਯਾਤ ਨਿਰਯਾਤ ਪਾਲਿਸੀ ਨਾਲ ਤੁਹਾਨੂੰ ਮਾਰਨਾ ਹੈ। ਸਾਡੇ ਰਾਜਸਥਾਨ ਦੇ ਕਿਸਾਨਾਂ ਨੂੰ ਆਯਾਤ ਨਿਰਯਾਤ ਪਾਲਿਸੀ ਨਾਲ ਇੰਨਾ ਮਾਰਿਆ ਗਿਆ ਵੀ ਇਹਨਾਂ ਨੇ ਸਰੋਂ ਦੀ ਜਿਹੜੀ ਡਿਊਟੀ ਹੈ ਨਾ, ਆਯਾਤ ਡਿਊਟੀ, ਉਹ ਜ਼ੀਰੋ ਕਰਤੀ।
ਜੀ।
ਹੁਣ ਸਰੋਂ 6000 ਵਾਲੀ, 6500 ਵਾਲੀ ਅੱਜ 4000 ਵਿਕੀ ਜਾਂਦੀ, 4200 ਵਿਕੀ ਜਾਂਦੀ ਹੈ। ਠੀਕ ਹੈ ਜੀ। ਜਦੋਂ ਅਸੀਂ ਸਵਾਲ ਉਠਾਇਆ ਤਾਂ ਉਹਨਾਂ ਨੇ ਕਿਹਾ ਸਰਦਾਰੋ ਤੁਹਾਡੀ ਸਰੋਂ ਤਾਂ ਅਪ੍ਰੈਲ ਚ ਆਉਣੀ ਹੈ, ਉਦੋਂ ਤਾਂ ਅਸੀਂ ਡਿਊਟੀ ਫੇਰ ਵਧਾ ਦਿਆਂਗੇ। ਪਰ ਉਹਨਾਂ ਨੂੰ ਕੌਣ ਪੁੱਛੇ ਵੀ ਜਿਹੜੀ ਅੱਜ ਸਰੋਂ ਬੰਦਰਗਾਹ ਤੇ ਆ ਗਈ 4000 ਨੂੰ, ਤੇ ਵਪਾਰੀ ਉਹ ਖਰੀਦੂਗਾ ਜਾਂ ਇੱਕ ਮਹੀਨਾ ਬਾਅਦ ਸਾਡੇ ਵਾਲੀ ਖਰੀਦੂਗਾ?
ਇਸ ਕਰਕੇ ਜਿਹੜੀ ਆਯਾਤ ਨਿਰਯਾਤ ਪਾਲਿਸੀ ਹੈ, MSP ਹੈ, WTO ਦੇ ਵਿੱਚੋਂ ਐਗਰੀਕਲਚਰ ਸੈਕਟਰ ਦੇ ਵਿੱਚ ਜਿਹੜੇ ਸਾਡੇ ਦੇ ਉੱਤੇ ਡੰਡਾ ਲਾਇਆ ਹੋਇਆ ਅਮਰੀਕਾ ਤੇ ਵੱਡੇ ਮੁਲਕਾਂ ਨੇ, ਇਹ ਸਾਰੀਆਂ ਗੱਲਾਂ ਨੂੰ ਵੇਖ ਕੇ ਸੰਘਰਸ਼ ਬਹੁਤ ਜਾਇਜ਼ ਹੈ, ਇਹ ਮੋਰਚਾ ਜਮਾ ਜਾਇਜ਼ ਹੈ। ਇਹ ਨਾ ਵੇਖਿਆ ਜਾਵੇ ਵੋਟਾਂ ਨੇੜੇ ਆ, ਕੋਡ ਆਫ ਕੰਡਕਟ ਲੱਗ ਜੂਗਾ। ਅਸੀਂ ਸਿਸਟਮ ਦੇ ਖਿਲਾਫ ਲੜ ਰਹੇ ਹਾਂ ਤੇ ਸਰਕਾਰ ਇੱਕ ਸਿਸਟਮ ਦਾ ਹਿੱਸਾ ਹੈ ਤੇ ਸਿਸਟਮ ਕੱਲਾ ਇੰਡੀਆ 'ਚ ਨਹੀਂ, ਸਿਸਟਮ ਕਾਰਪੋਰੇਟਿਵ ਵਿਸ਼ਵ ਪੱਧਰ ਤੇ ਹੈ, ਸੰਸਾਰ ਪੱਧਰ ਤੇ ਹੈ। ਤੇ ਸਿਸਟਮ ਦੇ ਖਿਲਾਫ ਲੜਨ ਲੱਗਿਆ ਤਰੀਕਾਂ ਨਹੀਂ ਵੇਖੀਆਂ ਜਾਂਦੀਆਂ ਤੇ ਨਾ ਹੀ ਇਹ ਵੇਖਿਆ ਜਾਂਦਾ ਹੈ ਵੀ ਕੌਣ ਮੋਰਚਾ ਲੜ ਰਿਹਾ, ਕੌਣ ਨਹੀਂ ਲੜ ਰਿਹਾ। ਲੜਨਾ ਪੈਣਾ।
ਲੜਨਾ। ਬਹੁਤ ਸਾਰੇ ਕੀਮਤੀ ਵਿਚਾਰ ਨੇ ਜੋ ਗੱਲਾਂ ਇਹਨਾਂ ਨੇ ਦੱਸੀਆਂ ਨੇ, ਕਿਉਂਕਿ ਸਭ ਤੋਂ ਪਹਿਲੀ ਗੱਲ ਇਹ ਜਾਣ ਲਵੋ, ਇਹ ਨਾ ਸਮਝੋ ਕਿ ਅੰਦੋਲਨ ਕਿਹੜੀ ਜਥੇਬੰਦੀ ਲੜ ਰਹੀ ਆ, ਕੌਣ ਸਹੀ ਆ ਕੌਣ ਗਲਤ ਆ, ਇਹ ਸੋਚਣਾ ਬਾਅਦ ਦੀ ਗੱਲ ਆ। ਪਹਿਲਾਂ ਇਹ ਸੋਚੋ ਕਿ ਜਿਹੜੀਆਂ ਮੰਗਾਂ ਇਸ ਅੰਦੋਲਨ ਦੇ ਵਿੱਚ ਰੱਖੀਆਂ ਗਈਆਂ ਨੇ, ਜਿਹੜੀਆਂ ਗੱਲਾਂ ਕੇਂਦਰ ਸਰਕਾਰ ਦੇ ਨਾਲ ਅਸੀਂ ਕਰਨੀਆਂ ਜਾਂ ਜਿਹੜੀਆਂ ਮੰਗਾਂ ਨੂੰ ਲੈ ਕੇ ਅਸੀਂ ਉਹਨਾਂ ਨਾਲ ਮੀਟਿੰਗਾਂ ਕਰ ਰਹੇ ਹਾਂ, ਇਹ ਮੋਰਚਾ ਲਾਇਆ ਗਿਆ, ਕੀ ਉਹ ਮੰਗਾਂ ਸਾਡੀਆਂ ਸਹੀ ਆ ਜਾਂ ਗਲਤ ਆ? ਜੇ ਸਾਡੀਆਂ ਉਹ ਮੰਗਾਂ ਸਹੀ ਆ, ਸਾਡੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹ ਮੰਗਾਂ ਮੰਨ ਲਈਆਂ ਜਾਂਦੀਆਂ ਤੇ ਅਸੀਂ ਬਚ ਜਾਵਾਂਗੇ, ਸਾਡੀਆਂ ਆਉਣ ਵਾਲੀਆਂ ਜਨਰੇਸ਼ਨਾਂ ਬਚ ਜਾਣਗੀਆਂ। ਤੇ ਫਿਰ ਘਰਾਂ 'ਚ ਬੈਠ ਕੇ ਇਹ ਗੱਲ ਨਾ ਸੋਚੋ ਕਿ ਇਹ ਜਿਹੜਾ ਮੋਰਚਾ ਉਹ ਕਿਹੜੀ ਜਥੇਬੰਦੀ ਲੜ ਰਹੀ ਆ। ਸਿਰਫ ਇਹ ਵੇਖੋ ਕਿ ਇਹ ਮੰਗਾਂ ਸਹੀ ਨੇ, ਇਹ ਸਾਡੇ ਹਿੱਤ ਦੇ ਵਿੱਚ ਹੈਗੀਆਂ, ਕਿਉਂਕਿ ਬਹੁਤ ਸੋਹਣੀਆਂ ਗੱਲਾਂ ਇਹਨਾਂ ਨੇ ਦੱਸੀਆਂ ਨੇ ਕਿ ਜਿਹੜੀ ਆਨਲਾਈਨ ਆਪਣਾ ਹੈਗਾ ਖਰੀਦਦਾਰੀ ਉਹ ਰਾਜਸਥਾਨ ਦੇ ਵਿੱਚ ਸ਼ੁਰੂ ਹੋ ਚੁੱਕੀ ਆ। ਕਿਹੜੇ ਤਰੀਕੇ ਦੇ ਨਾਲ 100 ਕੁਆਂਟਲ ਤੋਂ ਲਿਆ ਕੇ 25 ਕੁਆਂਟਲ ਤੱਕ ਜਿਹੜਾ ਇਹਨਾਂ ਨੂੰ ਰੱਖਿਆ ਗਿਆ, ਕਿਵੇਂ ਹੌਲੀ ਹੌਲੀ ਕਰਕੇ ਇਹਨਾਂ ਨੂੰ ਮਾਰਿਆ ਗਿਆ ਤੇ 25 ਕੁਆਂਟਲ ਤੇ ਆ ਕੇ ਜਿਹੜਾ ਇਹ ਦੱਸ ਦਿੱਤਾ ਗਿਆ ਕਿ ਤੁਹਾਡੀ ਇਹ ਜਿਹੜੀ ਚੀਜ਼ ਹੈ ਇਹ ਸਹੀ ਨਹੀਂ ਹੈ। ਜਿਹਦਾ ਰੇਟ ਕਿਤੇ 6500 ਸੀ ਉਹ 4000 ਇੱਥੋਂ ਤੱਕ ਲੈ ਜਾਂਦੀ ਤੇ ਫਿਰ ਵੀ ਕਹਿ ਦਿੱਤਾ ਕਿ ਰੇਟ ਇਹ ਸਹੀ ਨਹੀਂ। ਤੇ ਫਿਰ ਤੁਸੀਂ ਦੇਖ ਲਓ ਕਿ ਘਰਾਂ 'ਚ ਬੈਠ ਕੇ ਜੇ ਇਹੀ ਗੱਲਾਂ ਸੋਚੀ ਗਏ ਕਿ ਲੜ ਕੌਣ ਰਿਹਾ, ਕੌਣ ਉੱਥੇ ਨਹੀਂ ਗਿਆ, ਤੇ ਆਉਣ ਵਾਲੇ ਸਮੇਂ 'ਚ ਫਿਰ ਤੁਸੀਂ ਵੀ ਇਹ ਤਿਆਰ ਹੋ। ਮੈਂ ਕਹਿੰਦਾ ਪੰਜਾਬ ਦੇ ਲੋਕਾਂ ਨੂੰ ਕਿ ਜੋ ਹੋਰ ਸੂਬੇ ਹੰਢਾ ਰਹੇ ਨੇ ਉਹ ਤੁਸੀਂ ਵੀ ਹੰਢਾਓਗੇ। ਜੋ ਗਰੀਬੀ ਭੁੱਖਮਰੀ ਬਾਕੀ ਸੂਬਿਆਂ 'ਚ ਪੈ ਰਹੀ ਆ ਉਹ ਤੁਹਾਡੇ ਤੋਂ ਵੀ ਦੂਰ ਨਹੀਂ। ਸਾਨੂੰ ਇਹ ਜਾਣਨਾ ਪਊਗਾ, ਸੋਚਣਾ ਪਊਗਾ ਕਿ ਇਹ ਲੜਾਈ ਆ ਜਿਹੜੀ ਉਹ ਕਿਹੜੀਆਂ ਮੰਗਾਂ ਤੇ ਲੜੀ ਜਾ ਰਹੀ ਆ। ਜੇ ਤੁਸੀਂ ਇਹ ਗੱਲ ਸਮਝ ਗਏ ਤੇ ਤੁਹਾਡੇ ਜਿਹੜੇ ਦਿਮਾਗ ਦੇ ਵਿੱਚ ਜਾਂ ਸੋਚਣ ਸ਼ਕਤੀ ਦੇ ਵਿੱਚ ਇਹ ਗੱਲਾਂ ਫਿੱਟ ਹੋ ਗਈਆਂ ਕਿ ਉਹ ਆਗੂ ਮਾੜਾ ਆ ਚੰਗਾ, ਇਹ ਫਿਰ ਜੇ ਇਹ ਗੱਲਾਂ ਤਾਂ ਨਿਕਲਣੀਆਂ ਜੇ ਮੰਗਾਂ ਤੇ ਧਿਆਨ ਦੇਵੋਗੇ। ਜੇ ਬੰਦੇ ਮਗਰ ਧਿਆਨ ਦਿਓਗੇ ਤੇ ਮੰਗਾਂ ਦੇ ਵਾਲੇ ਪਾਸਿਓਂ ਤੁਸੀਂ ਭਟਕ ਜਾਓਗੇ। ਤੇ ਸਰਕਾਰ ਇਹੀ ਚਾਹੁੰਦੀ ਹੈ ਕਿ ਇਹਨਾਂ ਨੂੰ ਪਾੜ ਕੇ ਜਿਹੜੀ ਰਾਜ ਆ ਅਸੀਂ ਉਹ ਕਰਦੇ ਰਹੀਏ। ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ, ਜੁੜੇ ਰਹੋ ਮੇਰੇ ਨਾਲ। ਜਸਕਰਨ ਸਿੰਘ ਮਲੂਕਾ, ਧੰਨਵਾਦ।
ਬਹੁਤ ਧੰਨਵਾਦ।